ਮੈਂ ਸਾਰਿਆਂ ਨੂੰ ਜਿਹੜੇ ਸਾਡੇ ਪ੍ਰੈਸ ਦੇ ਸੱਜਣ ਤੇ ਜਿਹੜੇ ਆਮ ਸ਼ਹਿਰੀ ਐਫਰੋਜ਼ਪੁਰ ਡਿਸਟ੍ਰਿਕਟ ਦੇ ਤੇ ਸਾਡੇ ਪਿੰਡ ਪਿੰਡ ਵਾਸੀ ਆਤਮੰਤੇ ਸੱਜਣ ਸਾਰਿਆਂ ਨੂੰ ਮੈਂ ਨਵੇਂ ਸਾਲ ਦੀਆਂ ਵਧਾਈਆਂ ਦੇਣਾ ਚਾਹਣਾ ਤੇ ਨਾਲ ਹੀ ਮੈਂ ਪੰਜਾਬ ਪੁਲਿਸ ਫਿਰੋਜ਼ਪੁਰ ਦੀ ਕਾਰਗੁਜ਼ਾਰੀ ਜਿਹੜੀ ਉਹਦੇ ਬਾਰੇ ਦੱਸਣਾ ਚਾਹਣਾ ਪਿਛਲੇ ਸਾਰੇ ਸਾਲ ਦੇ ਵਿੱਚ 1 ਜਨਵਰੀ ਤੋਂ ਲੈ ਕੇ 31 ਦਸੰਬਰ 2025 ਤੱਕ ਸਾਡੀ ਜਿਹੜੀ ਬਹੁਤ ਵਧੀਆ ਕਾਰਗੁਜ਼ਾਰੀ ਰਹੀ ਹੈ ਪੰਜਾਬ ਪੁਲਿਸ ਫਰੋਜ਼ਪੁਰ ਡਿਸਟ੍ਰਿਕਟ ਪੁਲਿਸ ਵੱਲੋਂ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਜੋ ਅਸੀਂ ਯੋਧ ਨਸ਼ਾ ਅਮਰੋਧ ਚੜਿਆ ਹੋਇਆ ਉਸ ਦੇ ਵਿੱਚ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ 1617 ਪਰਚੇ ਹੁਣ ਤੱਕ ਦਰਜ ਕੀਤੇ ਐ ਐਨਡੀਪੀਐਸ ਦੇ 213 ਜਿਹੜੇ ਇਹਦੇ ਵਿੱਚ ਅਕਿਊਜ਼ ਅਰੈਸਟ ਕੀਤੇ ਐ ਤੇ ਇਸ ਦੇ ਵਿੱਚ ਰਿਕਾਰਡ ਤੋੜ ਰਿਕਵਰੀ ਜਿਹੜੀ 268 ਕਿਲੋ 85 ਗ੍ਰਾਮ ਜਿਹੜੀ ਇੱਕ ਸਾਲ ਦੇ ਵਿੱਚ ਪਿਛਲੇ 4 ਸਾਲ ਦੀ ਮੁਲਾਕੇ ਇੰਨੀ ਰਿਕਵਰੀ ਹੁੰਦੀ ਹੈ ਜਿਹੜੀ ਇੰਨੀ ਰਿਕਵਰੀ ਅਸੀਂ 1 ਸਾਲ ਦੇ ਵਿੱਚ ਕਰ ਰਿਕਵਰੀ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਇਹ ਸਾਰਾ ਜਿਹੜੀ ਸਾਡੀ ਟੀਮ ਵਰਕ ਹੈ ਫਿਰੋਜ਼ਪੁਰ ਪੁਲਿਸ ਦੇ ਸਾਰੇ ਹੀ ਮੁਲਾਜ਼ਮਾਂ ਨੂੰ ਐਜ਼ ਅ ਸਿਹਰਾ ਜਾਂਦਾ ਤੇ ਮੈਂ ਇੱਥੇ ਇਹ ਵੀ ਕਹਿਣਾ ਚਾਹੂੰਗਾ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬਹੁਤ ਹੀ ਰਿਵਾਰਡਸ ਦਿੱਤੇ ਜਾਂਦੇ ਆ ਕਮੈਂਡੇਸ਼ਨ ਲਿਸਟਸ ਕੈਸ਼ ਰਿਵਾਰਡਸ ਜਿੰਨਾ ਕਰਕੇ ਸਾਰੇ ਬਹੁਤ ਮੋਟੀਵੇਟਿਡ ਹੈ ਸਾਡੀ ਫੋਰਸ ਤੇ ਅੱਗੇ ਵੀ ਬਹੁਤ ਕੰਮ ਕਰ ਰਹੀ ਹੈ ਐਵੇਂ ਹੀ ओपीएम 56 किलो ओपी हस्क जडी भुक्की 1362 किलो गांजा 21 किलो जडे टेबलेट्स ते नशीले कैप्सूल हुंदे ओ 974797 ਤੇ ਡਰਗਮਨੀ 1 ਕਰੋੜ 40 ਲੱਖ 79520 ਰੁਪਏ ਜਿਹੜੀ ਡਰਗਮਨੀ ਰਿਕਵਰ ਕਰਨ ਚਾਮਯਾਬੀ ਹਾਸਲ ਹੋਈ ਹੈ ਐਵੇਂ ਹੀ ਜਿਹੜੀ 6th F NDPS ਐਕਟ ਦੇ ਵਿੱਚ ਜਿਹੜੇ ਸਮਗਲਰਸ ਦੀ ਪ੍ਰੋਪਰਟੀ 10 ਕਰੋੜ 47 ਲੱਖ 66000 ਦੀ ਪ੍ਰਾਪਰਟੀ ਜਿਹੜੀ ਅਸੀਂ ਉਹ ਅਟੈਚ ਕਰਾਈ ਹੈ ਜਬਤ ਕਰਾਈ ਹੈ ਤੇ ਇਵੇਂ ਹੀ ਜਿਹੜੇ ਸਾਡੇ ਵੱਲੋਂ ਜਿਹੜੀਆਂ 64 ਵਹੀਕਲਸ ਜਿਹੜੀਆਂ ਐਨਡੀਪੀਐਸ ਦੇ ਵਿੱਚ ਰਿਕਵਰ ਕੀਤੀਆਂ ਹੋਈ ਸੀ ਸਾਡੇ ਠਾਣੇ ਵਿੱਚ ਸੀਗੇ ਆ ਉਹਨਾਂ ਨੂੰ ਅਸੀਂ ਉਹਨਾਂ ਦੀ ਡਿਸਪੋਜ਼ਲ ਕੀਤੀ ਹੈ ਉਹਨਾਂ ਨੂੰ ਆਕਸ਼ਨ ਕੀਤਾ ਗਿਆ ਤੇ ਉਹ ਉਹ ਵੀ ਇੱਕ ਪ੍ਰੋਸੀਜਰ ਹੈ ਸਾਡਾ ਜਿਹੜਾ ਐਨਡੀਪੀਐਸ ਦੇ ਵਿੱਚ ਜਿਹੜੀਆਂ ਵਹੀਕਲਸ ਰਿਕਵਰ ਕਰਦੇ ਉਹਨਾਂ ਨੂੰ ਆਪਸ਼ਨ ਕੀਤਾ ਜਾਂਦਾ ਤੇ ਇਹਦੇ ਵਿੱਚ ਏਵੇਂ ਹੀ ਜਿਹੜੀ ਆਰਮਜ਼ ਐਕਟ ਦੇ ਵਿੱਚ ਵੀ ਸਾਡੀਆਂ ਜਿਹੜੇ ਬਦਮਾਸ਼ਾਂ ਨੂੰ ਅਸੀਂ ਫੜ ਕੇ ਅੰਦਰ ਦਿੱਤਾ ਤੇ ਉਹਨਾਂ ਤੋਂ ਵੱਡੀਆਂ ਰਿਕਵਰੀਆਂ ਹੋਈਆਂ ਜਿਵੇਂ ਸਾਡੇ 52 ਕੇਸਸ ਦੇ ਵਿੱਚ 68 ਜਿਹੜੇ ਬੰਦੇ ਅਰੈਸਟ ਕਰਕੇ ਉਹਨਾਂ ਕੋਲੋਂ ਦੋ ਰਿਵਾਲਵਰ 98 ਪਿਸਟਲ ਯਾਨੀ ਕਿ 100 ਤੋਂ ਉੱਪਰ ਹੋ ਗਿਆ ਤੇ ਇੱਕ AK47 ਤਿੰਨ ਜਿਹੜੀਆਂ ਸ਼ਾਰਟ ਗਨਸ ਤੇ ਮੈਗਜ਼ੀਨ 38 ਕਾਰਟ੍ਰੇਜਸ 307 ਤੱਕ ਇਨਰ ਕਵਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ ਇਸੇ ਤਰ੍ਹਾਂ ਜਿਹੜੇ ਸਟੋਲਨ ਵਹੀਕਲਸ ਚੋਰੀ ਦੇ ਵਹੀਕਲਸ ਉਹ ਵੀ ਅਸੀਂ 36 ਕੇਸਾਂ ਚ 61 ਅਕਿਊਜ਼ ਅਕਿਊਜ਼ ਜਿਹੜੇ ਅਰੈਸਟ ਕਰਕੇ ਦੋ ਟੂ-ਵਿਲਰ ਟੂ-ਵਿਲਰਸ ਸਟਾਰਟ ਤੇ ਚਾਰ-ਵਿਲਰ ਤਿੰਨ ਟੋਟਲ 70 ਜਿਹੜੇ ਚੋਰੀ ਦੇ ਵਹੀਕਲਸ ਸੀ ਰਿਕਵਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਮੈਂ ਇਹੀ ਸਾਰਿਆਂ ਨੂੰ ਸਾਡੇ ਫਲੋਜ਼ਪੁਰ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਪੁਲਿਸ ਪੂਰੀ ਮਸਤੈਦ ਹੈ ਜਿਹੜਾ ਤੁਹਾਡੇ ਆ ਤੁਹਾਡੇ ਕਹਿਣ ਦੇ ਮੁਤਾਬਕ ਹੀ ਇਥੋਂ ਦਾ 60 70% ਜਿਹੜਾ ਸਟਰੀਟ ਕਰਾਈਮ ਹੈ ਜਿਵੇਂ ਸਨੈਚਿੰਗਸ ਜਾਂ ਹੋਰ ਚੀਜ਼ਾਂ ਸਾਡੀ ਪੁਲਿਸ ਦੀ ਚੰਗੀ ਕਾਰਗੁਜ਼ਾਰੀ ਕਰਕੇ ਉਹ ਆਪਾਂ ਉਸ ਨੂੰ ਰੋਕਣ ਦੇ ਵਿੱਚ ਘਟਾਉਣ ਦੇ ਵਿੱਚ ਕਾਮਯਾਬ ਹੋਏ ਆ ਜਿਹੜਾ ਪਿਛਲੇ ਸਮੇਂ ਨਾਲੋਂ 70 80% ਜਿਹੜਾ ਕਰਾਈਮ ਜਿਹੜਾ ਸਟਰੀਟ ਕਰਾਈਮ ਜਿਹਨੂੰ ਕਹਿੰਦੇ ਨੇ ਸਨੈਚਿੰਗਸ ਉਹ ਘਟਾ ਹੈ ਤੇ ਮੈਂ ਇਹੀ ਤੁਹਾਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ ਵੀ ਅਸੀਂ ਇਹ ਜਿਹੜਾ ਰਹਿਂਦਾ ਕਰਾਈਮ ਵੀ ਆ ਉਸ ਤੇ ਵੀ ਅਸੀਂ ਆਪਣਾ ਪੂਰੀ ਮਿਹਨਤ ਕਰਦੇ ਹੋਏ ਅਸੀਂ ਪੂਰਾ ਜੋਰ ਲਾਉਂਦੇ ਰਏ ਉਸ ਤੇ ਵੀ ਅਸੀਂ ਠੱਲ ਪਾਵਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਡਰਗ ਫ੍ਰੀ ਤੇ